ਹਾਂਜੀ।
ਜਿਹੜੀ ਗੁਰਦੁਆਰੇ ਦੀ ਰਸੀਦ ਆ ਨਾ, ਉਹਦੇ ਵਿੱਚ ਇੱਕ ਪੰਜਾਂ ਦਾ ਨੋਟ ਵਾ।
ਹਾਂਜੀ। ਹਾਂਜੀ।
ਉਹ ਮੇਤੇ ਕਿਤੇ ਡਿੱਗ ਪਿਆ ਹੈ।
ਹੂੰ।
ਕਿਤੇ ਮਿਲਿਆ ਤਾਂ ਕਿਸੇ ਨੂੰ।
ਪੰਜਾਂ ਦਾ ਨੋਟ ਲੱਭਾਂ ਹੁਣ ਮੈਂ?
ਪਰ ਲੱਭ, ਅਕਲ ਤੇ ਕੰਮ ਲੈ ਥੋੜਾ ਜਿਹਾ, ਲੱਭਾ ਥੋੜੋ।
ਲੈ। ਹਾਂ।
ਉਹਦੇ ਵਿੱਚ ਰੱਖਿਆ ਸਾ, ਮੇਰੇ ਤੇ ਡਿੱਗ ਪਿਆ ਕਿਤੇ।
ਫਿਰ ਮੈਂ ਹੁਣ ਕੀ ਕਰਾਂ?
ਮੈਂ ਮੈਂ ਤੈਨੂੰ ਟੱਪ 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 ਨੱਚ।
ਇਹ ਆਹ ਲਓ, ਟੱਪ ਦਿੱਤਾ।
ਨਹੀਂ, ਟੱਪ ਵੀ।
ਟੱਪ ਲਿਆ।
ਮੈਂ ਤੈਨੂੰ ਜਿਹੜੀ ਗੱਲ ਬਾਂਦਰ ਕਿਹਾ, ਉਹ ਉਹਦੇ- ਕਿਤੇ ਮਿਲਿਆ ਤਾਂ ਦੇ ਦੇ ਦਿਓ ਮੈਨੂੰ ਬਸ। ਮੈਂ ਆਹ ਗੱਲ ਪੁੱਛ ਕੇ।
ਕਿੱਥੋਂ ਲੱਭ ਕੇ ਦੇਵਾਂ ਮੈਂ?
ਕਿਸੇ ਪਿੰਡ ਕ ਅੰਦਰ ਕਿਤੇ ਹੋਊਗਾ।
ਮੈਂ ਪੰਜਾਂ ਦੇ ਤੁਹਾਨੂੰ ਮੈਂ ਕੋਲੋਂ ਦੇ ਦਿੰਨੀ ਆ, ਦਸ ਰੁਪਏ ਦੇ ਦਿੰਨੀ ਆ।
ਨਹੀਂ, ਮੈਂ ਨਹੀਂ, ਦਸ ਨਹੀਂ ਲੈਣੇ, ਉਹ ਹੀ ਪੰਜ ਲੈਣੇ ਆ।
ਹੂੰ। ਨਾ।
ਉਹ ਹੀ ਲੱਭੇ ਤਾਂ ਲੈਣੇ, ਨਹੀਂ ਲੈਣੇ ਨਹੀਂ।
ਨਾ, ਪੰਜਾਂ ਦਾ ਨੋਟ ਨਾ ਹੋ ਗਿਆ।
ਇੱਕ ਗੱਲ ਛੱਡ ਦੇ ਬਸ, ਠੀਕ।
ਹੁਣ ਤਾਂ ਨਿਆਣੇ ਨੂੰ ਵੀ ਪੰਜ ਰੁਪਏ ਦਾ ਨੋਟ ਦਊਂਗੇ ਨਾ, ਨਿਆਣੇ ਨੇ ਵੀ ਨਹੀਂ ਲੈਣਾ।
ਬਸ ਕਰ, ਮੈਂ ਐਵੇਂ ਨਾ ਅਮਲੀਆਂ ਮੰਗਰ ਵਧੀ ਜਾ।
ਨਹੀਂ, ਮਤਲਬ ਕੱਪੜੇ ਧੋਣ ਨੂੰ ਦਿੱਤੇ ਹੋ ਨਾ ਵਿੱਚ ਕਹਿੰਦੇ ਆ।
ਕਿਸੇ ਚ ਨਹੀਂ ਹੈ, ਬਸ ਚੁੱਪ ਕਰ, ਬਸ ਦਫਾ ਹੋ।
ਮੈਨੂੰ ਗੱਲੇ ਨਹੀਂ ਸਮਝ ਲੱਗੀ।
ਬਸ ਠੀਕ ਹੈ, ਨਹੀਂ ਲੱਗੀ, ਬਸ ਦਫਾ ਹੋ।
ਕਿੱਥੇ ਨੋਟ ਗਵਾਚਾ, ਕਿੱਥੇ ਨਾ ਹੁਣ ਮੈਨੂੰ।
ਨਹੀਂ, ਕਿਤੇ ਵੀ ਨਹੀਂ ਗਵਾਚਾ, ਨਹੀਂ ਗਵਾਚਾ, ਕੋਲ ਹੀ ਹੈ ਮੇਰੇ।